ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਨਗ ਸੇਲ ਲਈ ਲੈ ਕੇ ਆਏ ਜੀ। ਦੋ ਤਾਂ ਬਾਈ ਕੋਲੇ ਗੱਬਣ ਗਾਵਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ, ਤੇ ਇੱਕ ਬਾਈ ਕੋਲੇ ਤੋਕੜ ਵਹਿੜ ਆ ਬਾਈ, ਤੇ ਇੱਕ ਵਹਿੜ ਆ ਬਾਈ ਕੋਲੇ ਤਾਜੀ ਸੂਈ ਬਾਈ, ਤੇ ਦੋ ਬਾਈ ਕੋਲੇ ਟੌਪ ਬਰੀਡ ਦੀਆਂ ਵੱਛੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਸੀਰੇ ਠੀਕ ਹੋ? ਵਧੀਆ।
ਠੀਕ ਹੈ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੀਰਾ ਸਿੰਘ ਢਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜ ਰਹਿ ਗਿਆ ਵੀਰੇ ਆਪਾਂ ਨੂੰ।
ਓਕੇ ਬਾਈ।
ਮੋਬਾਈਲ ਨੰਬਰ 9872076012, 9872076012 ਵੀਰੇ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਇੱਧਰਲੀ ਵੱਛੀ ਦੇਖਦੇ ਹਾਂ ਸੀਰੇ, ਕਿੰਨੀ ਕੁ ਉਮਰ ਆ ਕਰਮ ਵਾਲੀ ਦੀ?
ਇਹ 8 ਮਹੀਨਿਆਂ ਦੀ ਡਾਕਟਰ, 9 ਦੀ ਹੋ ਗਈ ਡਾਕਟਰ, 8.5 ਦੀ ਲਾ ਲਾ।
9। ਓਕੇ।
ਹਾਂ
ਤੇ ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ ਬਾਈ?
ਬਈ ਉਹਨਾਂ ਕੋਲ ਗਾਂਆਂ ਹੀ 34 34 35 35 ਕਿਲੋ ਵਾਲਾ ਜੋੜਾ ਆਪਾਂ ਘਰੋਂ, ਬੰਦੇ ਕੋਲ ਡੰਗਰ ਤਾਂ 10 ਕੀ ਸੀ ਜਾਣੀ ਕਿ ਐ ਸਾਰੀਆਂ ਸਿਰੇ ਹੀ ਸੀ ਬਹਿੜਾਂ ਬਈ, ਜੋੜੇ ਹੀ ਲੈਤਾ ਉਹਨਾਂ ਤੋਂ ਆਪਾਂ ਚੰਗਾ ਕਰਕੇ।
ਠੀਕ ਆ। ਓਕੇ। ਠੀਕ ਆ ਬਾਈ। ਠੀਕ ਆ ਬਾਈ। ਕਿਹੜੇ ਸੀਮਨ ਦੀ ਆ ਪਤਾ ਕੁਛ?
ਇਹ ਦੋਨੇ ਹੀ ਸਨੋਮੈਨ ਨੇ ਡਾਕਟਰ।
ਓਕੇ ਬਾਈ।
ਹਾਂ ਨਾ ਦੇਖ ਲਓ
ਫੇਸ ਦਿਖਾ ਦੇ ਕਰਮ ਵਾਲੀ ਦਾ ਪਹਿਲਾਂ ਤਾਂ, ਇਹਦਾ ਦਿਖਾ ਪਹਿਲਾਂ ਇਹਦਾ। ਹਾਂ, ਬਿਊਟੀ ਦੇਖੋ ਬਾਈ ਕਮਾਲ ਦੀਆਂ, ਨਾਸਾਂ ਗੁਲਾਬੀ, ਬੋਦੀ ਬਾਦੀ ਪੂਰੀ ਚੰਗੀ, ਪਲੀ ਵੀ ਸਮੀ ਵੀ ਵੱਛੀ ਫੁੱਲ ਤੋਂ ਪੱਧਰ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਤੇ ਪੁੜਾ ਦੇਖੋ ਕਰਮ ਵਾਲੀ ਦਾ ਇੱਕ ਨੰਬਰ। ਚਾਰ ਥਣ ਸੀ ਨੇ ਲੈ, ਚਾਰ ਥਣ, ਕੱਲਾ ਕੱਲਾ ਥਣ, ਬੱਚਾ ਹੀ ਆ ਹਜੇ ਦੰਦੋਂ ਤਾਂ ਖੀਰੂ ਹੀ ਆ ਹਨਾ।
ਚਾਰੇ ਬਾਈ ਜਮਾ ਬਾਈ ਬਚੇ ਹੀ ਆ,
ਤੇ ਟੌਪ ਬਰੀਡ ਆ ਬਾਈ, ਟੌਪ, ਇਹਨੂੰ ਟੌਪ ਕਹਿੰਦੇ ਆ। ਬੱਚਾ ਬਹੁਤ ਚੰਗਾ, ਪ੍ਰਿੰਟ ਪ੍ਰਿੰਟ, ਪਲੀ ਵੀ ਐ ਗੋਲੇ ਵਰਗੀ ਪਈ ਆ ਬੱਚੀ ਕਿ ਨਹੀਂ, ਇੱਕ ਨੰਬਰ ਬੱਚਾ ਬਾਈ, ਕਬੂਤਰ ਦਾ ਬੱਚਾ ਹੀ ਆ।
ਬਾਲੀ ਸਾਂਭਾਂਗਾ ਵਾਂਗਾ ਬਾਈ ਫੀਡ ਫੂਡ ਤੇ ਅਗਲਿਆਂ।
ਇੱਥੇ ਰੋਕ ਮਾੜੀ, ਫੇਸ ਦਿਖਾ ਦੇ ਲੈ, ਕਿਆ ਬਾਤ ਆ, ਕੁਆਲਿਟੀ ਫੁੱਲ ਆ ਹਨਾ, ਤੁੰਨ ਤੁੰਨ ਕੇ ਕੁਆਲਿਟੀ ਭਰੀ ਆ ਕਰਮ ਵਾਲੀ ਚ। ਤੇ ਮੁੱਲ ਕੀ ਆ ਬਾਈ ਇਹਦਾ? ਜਾਇਜ਼ ਆ।
ਇਹ ਡਾਕਟਰ ਜੋੜੇ ਦੀ ਕਰ ਦਿਆਂਗੇ ਮਤਲਬ ਆਪਾਂ,
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜੋੜੇ ਦਾ ਹੀ ਕਰ ਦਾਂਗੇ, ਮੁੱਲ ਜਾਇਜ਼ ਹੀ ਰੱਖਾਂਗੇ।
ਉਹ ਜੋੜੇ ਹੀ ਲਿਆਂਦਾ ਆਪਾਂ।
ਹਾਂ, ਤੇ ਦੂਜੀ ਦੀ ਡਿਟੇਲ ਵੀ ਪੁੱਛਦੇ ਆ, ਫਿਰ ਮੁੱਲ ਵੀ ਦੱਸਦੇ ਆ। ਪੁੜਾ ਪੁੜਾ ਦੇਖੋ ਕਰਮ ਵਾਲੀ ਦਾ, ਬਹੁਤ ਚੰਗਾ ਹੈਗਾ, ਬਹੁਤ ਚੰਗਾ ਬੱਚਾ ਹੈਗਾ। ਤੇ ਇਹਦੀ ਉਮਰ ਐਸਟੀਮੇਟ ਜਾਂ?
ਇਹ 8 ਮਹੀਨਿਆਂ ਦੀ ਉਹ ਛੋਟੀ ਆ ਥੋੜੀ ਜਿਹੀ ਉਦੋਂ।
ਠੀਕ ਆ ਬਾਈ। ਤੇ ਇਹਦੀ ਮਾਂ ਦਾ ਰਿਕਾਰਡ ਵੀ ਸੇਮ ਹੀ ਆ ਹਨਾ, ਇੱਕੋ ਘਰੋਂ ਹੀ ਆਈਆਂ ਨੇ।
ਹਾਂਜੀ ਹਾਂ, ਕਿ ਘਰੋਂ ਹੀ ਲੈਤੀਆਂ ਬਈ।
ਤੇ ਬੋਦੀ ਬਾਦੀ ਪੂਰੀ ਚੰਗੀ, ਨਾਸਾਂ ਨੂਸਾਂ ਗੁਲਾਬੀ, ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਬੱਚੇ ਦੀ ਹਨਾ।
ਹਾਂਜੀ ਥਾਣੇ ਇਹਦੇ ਵੀ ਚਾਰੇ ਹੀ ਆ ਡਾਕਟਰ, ਜਮਾ ਮਾਰਦੇ ਮਾਰਦੇ ਬਹੁਤ ਸੋਹਣੇ ਥਾਣ,
ਤੋਰ ਦੇ ਮਾੜਾ ਜਿਹਾ, ਚਾਰ ਹੀ ਆ, ਮਾੜਾ ਜਿਹਾ ਕੈਮਰਾ ਮਾਰ ਹੀ ਦਿੰਦੇ ਨੇ। ਕਿਆ ਬਾਤ ਹੈ, ਚਾਰ ਥਣ, ਪੁੜਾ ਪੁੜਾ ਬਹੁਤ ਚੰਗਾ ਕਰਮ ਵਾਲੀ ਦਾ। ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ। ਇਹ ਕਿਹੜੇ ਸੀਮਨ ਦੀ ਆ ਵੀਰੇ?
ਇੱਕੋ ਸੀ ਬਣਦੀਆਂ ਵੀਰੇ।
ਓਕੇ ਬਾਈ।
ਤੇ ਕੀ ਮੁੱਲ ਆ ਫਿਰ ਜੋੜੇ ਦਾ ਜਾਇਜ਼ ਆ?
ਜੋੜੇ ਦਾ ਡਾਕਟਰ 55,000 ਰੁਪਇਆ।
ਮਾਨਤਾਨ ਹੋ ਜੂ?
ਹਾਂ ਹਾਂ।
ਠੀਕ ਆ ਬਾਈ, 55,000 ਰੁਪਿਆ ਮੁੱਲ ਆ ਬਾਈ, ਮਾਨਤਾਨ ਕੋਈ
ਮੂੰਹ ਮਾ ਦਿਖਾ ਦੇ ਡਾਕਟਰ, ਇਹਦਾ ਬਹੁਤ ਸੋਹਣਾ ਇੱਕੋ ਜੀ।
ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ। ਆਏ ਨਹੀਂ ਵੀ ਕੋਈ ਲਿੱਸੀਆਂ ਹੀ ਆ ਹਨਾ,
ਨਹੀਂ ਵੀਰੇ, ਪੂਰੀਆਂ ਸੰਭਗਾਂ ਵਾ।
ਬਰੀਡ ਮੂੰਹੋਂ ਬੋਲਦੀ ਆ, ਚੰਗੇ
ਐ ਨਹੀਂ ਵੀ ਕੱਲੇ ਕੱਖ ਜੀ ਪਾਏ ਵੇ ਆ ਤੂੜੀ।
ਸਹੀ ਗੱਲ ਆ ਬਈ, ਚਾਰ ਚੂਰ ਖਾ ਕੇ, ਫੀਡ ਫੂਡ ਖਾ ਕੇ, ਦੁੱਧ ਦੁੱਧ ਪੀ ਕੇ ਪਲੀਆਂ ਵੀ ਆ ਕਰਮ ਵਾਲੀਆਂ।
ਖੁਰਾਕ ਪਾਈ ਪਈ ਵੀ ਆ ਬਈ।
ਮੁੱਲ ਵੀ ਜਾਇਜ਼ ਆ, ਕੁਆਲਿਟੀ
ਇਹ ਢਾਈ ਢਾਈ ਮਹੀਨਿਆਂ ਚ, 2-2.5 ਮਹੀਨੇ ਸਾਂਭ ਕੇ ਟੀਕਾ ਲੈ ਲੈਣਗੀਆਂ ਡਾਕਟਰ।
ਸਹੀ ਗੱਲ ਆ ਬਈ,
ਕੁਆਲਿਟੀ
ਕੁਆਲਿਟੀ ਦੇ ਹਿਸਾਬ ਨਾਲ ਮੁੱਲ ਜਾਇਜ਼ ਆ।
ਹਾਂ।
ਅੱਗੇ ਬਾਈ ਸਿਰੇ ਬੈੜ ਆਈ, ਕਿਹੜਾ ਸੂਆ ਸੂਈ ਹੈ ਵੀਰੇ?
ਰੀਜਨਲ ਦੂਜਾ ਸੂਈ ਹੈ ਡਾਕਟਰ।
ਕਦੋਂ ਸੂਈ ਹੈ ਵੀਰੇ?
ਇਹ ਕੱਲ ਸੁਬਾਹ ਵੀਰੇ।
ਬੱਚਾ ਕੀ ਦੇਤਾ ਇਹਨੇ?
ਮਗਰ ਬੱਚਾ ਵੀਰੇ।
ਬੱਚਾ ਦੇਤਾ ਬਾਈ। ਕਿੰਨਾ ਕੁ ਬੋਲਾ ਬੋਲਾ ਬਾਈ ਨੇ ਕੱਢਿਆ?
ਬੋਲਾ ਤੇ ਲਹੂ 12 ਕਿਲੋ, ਹੁਣ ਖਾਲੀ ਤਾਂ ਨਹੀਂ, ਜਮਾ ਤਾਂ ਨਹੀਂ ਨਿਚੋੜੇ ਥਣ ਹਲੇ।
ਓਕੇ।
ਦੁੱਧ ਤਾਂ ਦੇ ਦੂ 20 ਲੀਟਰ ਡਾਕਟਰ।
ਠੀਕ ਆ ਬਾਈ।
ਹਾਂ, ਬਾਕੀ ਠੰਡੀ ਠੁੰਡੀ ਹੈ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਢਿੱਲ ਢੁੱਲ ਬਹੁਤ।
ਦੋ ਟਾਈਮ ਚੋ ਕੇ ਲੈ ਜੇ ਅਗਲਾ ਯਾਰ, ਆਪਾਂ ਨੂੰ ਕਿਹੜਾ ਡੱਕਾ।
ਠੀਕ ਆ ਬਾਈ।
ਆਪਾਂ ਕਿਹੜਾ ਐ ਵੀ ਇਹਨੂੰ ਤੜਕੇ ਚੋਈ ਨਹੀਂ ਵੀ ਉਵੇਂ ਵੀਡੀਓ ਪਵਾ ਦਾਂਗੇ, ਉਹ ਕੰਮ ਨਹੀਂ ਆਪਾਂ ਕਰਦੇ।
ਠੀਕ ਆ ਬਾਈ।
ਅਗਲੇ ਆਪਦੀ ਤਸੱਲੀ ਕਰਕੇ ਲੈ ਜੇ, ਜੇਰ ਜੂਰ ਦੀ ਫੁੱਲ ਜ਼ਿੰਮੇਵਾਰੀ ਹੈ।
ਓਕੇ ਬਾਈ, ਫੇਸ ਦੀ ਬਿਊਟੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ। ਬਾਕੀ ਤੋਰਾ ਚੈੱਕ ਕਰ ਲਓ, ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ, ਤੋਰਾ ਵੀ ਇੱਕ ਨੰਬਰ ਆ। ਕੀ ਮੁੱਲ ਆ ਭਰਾ ਜਾਇਜ਼?
ਇਹਦਾ ਡਾਕਟਰ 75,000 ਰੁਪਏ।
ਮਾਨਤਾਨ ਹੋ ਜੂ?
ਹਾਂ।
ਠੀਕ ਆ ਬਾਈ, 75,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ। ਮੁੱਲ ਜਾਇਜ਼ ਰੱਖਿਆ, ਵੈੜ ਚੰਗੀ ਆ, ਥਣ ਲੇਵੇ ਦੀ ਸਾਫ ਸੁਥਰੀ ਆ, ਸੂਈ ਸਵਾਈ ਆ ਬਾਈ, ਲੇਵਾ ਲੂਵਾ ਚੰਗਾ। ਬਾਕੀ ਟਾਈਮ ਆ ਜਿਹੜਾ ਵੀਡੀਓ ਬਣਾਉਣ ਦਾ ਤਕਰੀਬਨ 2 ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ ਡੰਗ ਤੇ ਜਾ ਕੇ। ਚਵਾਈ ਚੁਈ ਐਨ ਓਕੇ?
ਉਹ ਜ਼ਿੰਮੇਵਾਰੀ ਹੋਊ ਫੁੱਲ ਵੀਰੇ।
ਬਸ ਠੀਕ ਆ। ਅੱਗੇ ਆ ਗਈ 2 ਨੰਬਰ ਤੇ ਵੈੜ।
ਇਹਦੇ ਥੱਲੇ ਡਾਕਟਰ 14 ਕਿਲੋ ਮਿਣ ਕੇ ਦੇਵਾਂਗੇ।
ਓਕੇ।
ਬੱਸੀ ਅਗਲੇ ਨੇ ਰੱਖ ਲਈ, ਇਹਨੂੰ ਮਹੀਨੇ 2 ਹੋ ਗਏ ਸੂਈ ਨੂੰ।
ਠੀਕ ਆ ਬਾਈ।
ਹਾਂ।
ਤੇ ਹੁਣ 14 ਲੀਟਰ ਦੁੱਧ ਓਕੇ ਬਾਈ।
14 ਮਿਣ ਕੇ ਲੈ ਜੇ ਅਗਲਾ ਆਪਦਾ।
ਥਣ ਥੁਣ ਕਿਵੇਂ ਆ?
ਇੱਕ ਨੰਬਰ ਵੀਰੇ ਜਮਾ, ਉਹ ਤਾਂ ਜ਼ਿੰਮੇਵਾਰੀ ਆ ਫੁੱਲ।
ਚਵਾਈ ਚੁਈ ਐਨ ਓਕੇ?
ਮਾਹ ਨਹਾਉਣ ਵੇਲੇ ਹਿੱਲ ਜੇ, ਚੋਣ ਵੇਲੇ ਹਿੱਲ ਜੇ, ਥਣ ਵੱਧ ਘੱਟ ਹੋਵੇ, ਆਪਾਂ ਬੈਠੇ ਆ।
ਖੋਲ ਦੇ ਮੜੀ, ਤੋਰ ਦੇ ਬਾਈ। ਫੁੱਲ ਕੱਦ, ਫੁੱਲ ਪਲੀ ਵੀ, ਪ੍ਰਿੰਟ ਪ੍ਰਿੰਟ ਬੜਾ ਚੰਗਾ। ਬੱਚਾ ਬਾਈ ਦੱਸਦਾ ਵੀ ਵੱਛੀ ਸੀ, ਉਹ ਰੱਖ ਲਈ ਮਾਲਕਾਂ ਨੇ। ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਬਾਕੀ ਤੋਰਾ ਚੈੱਕ ਕਰੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ। ਬੜਾ ਬੜਾ ਦੇਖੋ ਬਾਈ, ਬਹੁਤ ਚੰਗੀ ਵੈੜ ਆ ਗਈ। ਬਾਕੀ ਫੈਂਟ ਸੀਰੇ ਚੰਗੀ ਆਉਂਦੀ ਹੋਊ ਬਾਈ?
ਹਾਈਟ ਵੀ ਫੁੱਲ ਆਉਂਦੀ ਹੈ ਡਾਕਟਰ, ਮੰਨ ਕੇ ਚੱਲ 5 0 5 1 4.5 ਐ ਆਉਂਦੀ।
ਠੀਕ ਆ। ਤੇ ਕੀ ਮੁੱਲ ਆ ਫਿਰ ਜਾਇਜ਼?
ਇਹਦਾ 55,000 ਰੁਪਇਆ।
ਮਾਨਤਾਨ ਹੋ ਜੂ?
ਹਾਂ, ਕਰ ਦਿਆਂਗੇ
ਠੀਕ ਹੈ ਜੀ, 55,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂ। ਵੈੜ ਚੰਗੀ ਆ ਬਈ, ਥਣ ਲੇਵੇ ਦੀ ਚੰਗੀ ਆ, ਮੁੱਠੀ ਵਾਲਾ ਥਣ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ ਬਈ।
ਅੱਗੇ ਵੀਰੇ 3 ਨੰਬਰ ਤੇ ਵੈੜ, ਕਿੰਨੇ ਕੁ ਦਿਨ ਲਊ ਜੀ ਇਹ?
ਇਹਦੇ ਵੀਰੇ ਹਲੇ ਪਏ ਆ, ਮੰਨ ਕੇ ਚੱਲ ਵੀ ਹਫ਼ਤੇ 'ਚ ਤਿਆਰ ਹੋ ਜਾ ਕੇ ਆਰਾਮ ਨਾਲ।
ਓਕੇ ਬਾਈ।
ਹਾਂ।
ਤੇ ਕਿਹੜਾ ਸੂਆ ਵੀਰੇ?
ਸੂਆ ਇਹਦੇ ਨਾਲ ਦੂਜਾ ਸੂ ਡਾਕਟਰ ਇਹ।
ਢਿੱਲਾਂ ਬਹੁਤ ਪਈਆਂ ਹਨਾ?
ਢਿੱਲਾਂ ਢੁੱਲਾਂ ਬਹੁਤ ਪਈਆਂ, ਨਜ਼ਾਰਾ ਦੇ ਦੂ, ਦੁੱਧ ਤਾਂ 20 ਲੀਟਰ ਕੱਢ ਦੂ।
ਕੱਲੀ ਕੱਚੀ ਬਾਹਲੀ ਢਿੱਲ ਪਈ ਆ।
ਕੱਚੀ ਜ਼ਰੂਰ ਆ।
ਕੱਚੀ ਜ਼ਰੂਰ ਆ ਬਾਈ, ਕੱਚੀ ਵੀ ਕੋਈ ਬਾਹਲੇ ਟਾਈਮ ਦੀ ਨਹੀਂ, ਹਫ਼ਤੇ ਖੰਡ ਦੀ ਕੱਚੀ ਆ। ਤੇ
ਲਾਉਣੇ ਪੈ ਗਈ, ਹਫ਼ਤੇ 'ਚ ਹੋ ਜੂ ਤਿਆਰ।
ਹਾਂ, ਜਿੱਦੇ ਵੈੜ ਤਿਆਰ ਹੋਊਗੀ ਦੱਸੂਗੀ ਕਿ ਨਹੀਂ?
ਹਾਂ ਹਾਂ ਬਾਈ।
ਫਲੀ ਵੀ, ਸਮੀ ਵੀ, ਫੇਸ ਦੀ ਬਿਊਟੀ, ਨਾਸਾਂ ਗੁਲਾਬੀ, ਫੁੱਲ ਬਰੀਡ। ਕਿਆ ਬਾਤ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਬਾਈ। ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਆ ਬਾਈ। ਤੇ ਕੀ ਮੁੱਲ ਆ ਫਿਰ ਕੱਚੀ ਕੱਚੀ ਦਾ ਜਾਇਜ਼?
ਇਹਦਾ ਕੱਚੀ ਕੱਚੀ ਦਾ ਡਾਕਟਰ 62,000 ਰੁਪਇਆ।
62,000 ਰੁਪਇਆ, ਮਾਨਤਾਨ ਹੋ ਜੂ?
ਹਾਂ।
ਠੀਕ ਆ ਬਾਈ, 62,000 ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਠੁੰਡੀ ਬਥੇਰੀ ਹੈ, ਲੈ ਚਾਹੇ ਲੇਵੇ ਖੁੱਲੇ ਦੀ ਹੈ, ਨਜ਼ਾਰੇ ਦੇ ਦੂ ਦੁੱਧ ਨੂੰ ਤਾਂ।
ਸਹੀ ਗੱਲ ਆ, ਦੁੱਧ ਵਾਲਾ ਪੀਸ ਆ, ਢਿੱਲ ਢੁੱਲ ਬਾਹਲੀ ਪਈ ਆ ਕਰਮ ਵਾਲੀ ਦੀ। ਬਾਕੀ ਤੋਰਾ ਇੱਕ ਨੰਬਰ, ਉੱਤੋਂ ਪੱਧਰ, ਥਣ ਇੱਕ ਨੰਬਰ, ਕੱਚੀ ਕੱਚੀ ਆ ਕੱਲੀ, ਜਿੱਦੇ ਤਿਆਰ ਹੋ ਗਈ ਵੈੜ ਬਾਈ ਦੀ ਗੱਲ ਸਹੀ ਆ, ਦੱਸੂਗੀ। ਅੱਗੇ ਆ ਗਈ ਲਾਸਟ, ਕਿਹੜਾ ਸੂਆ ਜੀ?
ਇਹ ਦੂਜਾ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲਊ?
ਇਹਦੇ ਦਿਨ 25 ਤਰੀਕ ਨੂੰ ਪੂਰੇ ਆ ਡਾਕਟਰ।
ਅੱਜ ਕਿੰਨੀ ਹੋ ਗਈ?
ਅੱਜ ਹੋ ਗਈ 16।
16, 9 ਕੁ ਦਿਨ ਪਏ।
ਉੱਤੇ ਵੀ ਲੈ ਸਕਦੇ ਆ, ਨਹੀਂ ਕਿ 25 ਨੂੰ ਤਾਂ ਪੂਰੇ ਆ। ਤੇ ਦੁੱਧ 24 ਲੀਟਰ ਕੱਢ ਦਿੰਦੇ ਆ, ਹੈ ਕ੍ਰਾਸ।
ਸਹੀ ਆ ਬਾਈ, ਬੋਲੀ ਜਾਨ ਆ ਕਰਮ ਵਾਲੀ ਤੇ ਭਲੀ ਵੀ।
ਠੰਡੀ ਠੁੰਡੀ ਫੁੱਲ ਹੈ, ਜਾਨ ਵੀ ਫੁੱਲ ਆ, ਊਂ ਵੀ ਠੰਡੀ ਆਏ ਨਹੀਂ, ਸੜਾਂ ਸੁੜਾਂ ਵਾਲੀ ਨਹੀਂ ਲੈ।
ਕੱਦ ਵੀ ਬਹੁਤ ਆ ਨਾ ਬੈਠਦਾ ਬਾਈ, ਕੱਲੀ ਕੱਚੀ ਕੱਚੀ ਆ, ਜਿਵੇਂ ਕ੍ਰਾਸ ਆ ਫੈਂਡ ਫੁੱਲ, ਉਹ ਗਰਮੀ ਬਿਲਕੁਲ ਨਹੀਂ ਮੰਨਦੀ।
ਉਹ ਜ਼ਿੰਮੇਵਾਰੀ ਹੋਊ ਕਿਤੇ ਪਾ ਹਿਲਦੀ ਨਹੀਂ, ਵਜਨ ਫੁੱਲ ਮੰਨ ਕੇ ਆਵੇ ਅਗਲਾ।
ਥਣ ਥੁਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲੀ ਕੱਚੀ ਕੱਚੀ। ਢਿੱਲ ਦੇਖੋ, ਢਿੱਲ ਬਹੁਤ ਪਈ ਆ। ਖੋਲ ਦੇ ਬਾਈ ਸਿਰੇ, ਤੋੜ ਕੇ ਦਿਖਾ ਦੇ।
ਖੋਲ ਦਿੰਨੇ ਆ ਬਈ।
ਕੋਠੇ ਜਿੱਡੀ ਵਹਿੜ ਆ ਕਰਮ ਵਾਲੀ, ਬਾਹਲੀ ਪਲੀ ਵੀ ਜਾਨ ਵਾਲੀ ਆ। ਮੱਝ ਨਾਲ ਦਾ ਦੁੱਧ ਦੇ ਦੇਣਾ ਜਮਾਂ ਹੀ ਸੇਮ ਡਿੱਟੋ ਮੱਝ ਹੀ ਆ ਕਿ ਨਹੀਂ ਬਾਈ?
ਜਮਾ ਬਾਈ ਤਸੱਲੀ ਵਾਲਿਆ, ਗਵਾਂਢ ਪਿੰਡੋਂ ਹੀ ਲੈਤੀ ਆਪਾਂ, ਪੂਰੀ ਤਸੱਲੀ ਵਾਲੀ ਐ ਵੀ।
ਠੀਕ ਆ।
ਆ ਜਾ ਪੁੱਤ।
ਲੈ ਬਾਈ, ਤੇ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ ਆ। ਕੀ ਮੁੱਲ ਆ ਫਿਰ ਜਾਇਜ਼ ਕੱਚੀ ਕੱਚੀ ਦਾ?
ਕੱਚੀ ਕੱਚੀ ਦਾ ਡਾਕਟਰ ਦਾ ਮੁੱਲ ਹੈਗਾ 75,000 ਰੁਪਿਆ।
ਮਾਨਤਾਨ ਹੋ ਜੂ?
ਹਾਂ, ਉਹਦੇ ਚੋਂ ਕਰ ਦਿਆਂਗੇ ਮਾੜਾ ਮੋਟਾ।
ਠੀਕ ਆ ਜੀ, 75,000 ਰੁਪਿਆ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ। ਪਰ ਵੈੜ ਇੱਕ ਚੀਜ਼ ਆ ਕਿ ਨਹੀਂ ਬਾਈ?
ਹਾਂ ਬਾਈ, ਸਿਉਣਾ ਜਮਾ।
ਹਾਂ, ਕਿਉਂ ਫੈਂਟ ਫੁੱਲ ਆ ਜਾਣੀ, ਗਰਮੀ ਨਹੀਂ ਮੰਨਣੀ, ਕੁਆਲਿਟੀ ਫੁੱਲ ਆ ਕਰਮ ਵਾਲੀ ਚ, ਤੁਹਾਨੂੰ ਤੁਹਾਨੂੰ ਕਿ ਕੁਆਲਿਟੀ ਭਰੀ ਆ। ਫੇਸ ਦੇਖੋ, ਛੋਟਾ ਜਿਹਾ ਫੇਸ ਆ। ਨਗ ਸੀ ਭਰਾ ਕੋਲੇ 6, 6 ਦੇ 6 ਦਿਖਾਤੇ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।